ਜਿਵੇਂ ਕਿ ਆਪ ਨੂੰ ਪਤਾ ਹੀ ਹੈ ਬਾਈ ਜੀ ਕਿ ਦੌਰ ਚੱਲ ਰਿਹਾ ਸਾਗਰ ਦੀ ਵਹੁਟੀ ਦਾ। ਸੋ ਉਸ ਦੇ ਨਾਲ ਨਾਲ ਕਿਸਾਨੀ ਦਾ ਦੌਰ ਵੀ ਚੱਲ ਰਿਹਾ, ਉਹਦੇ ਵੀ ਸਹਿਯੋਗ ਦੇਣ ਦੀ ਲੋੜ ਆ। ਸੋ ਅੱਜ ਅਸੀਂ ਕਿਤੇ ਲਾਂਭ ਜਾ ਰਹੇ ਸੀ, ਮੇਰੀ ਵਾਈਫ ਕਹਿ ਰਹੀ ਆ ਵੀ ਹਰ ਜਗ੍ਹਾ ਤੇ ਇੱਕ ਰੀਲ ਚੱਲ ਰਹੀ ਆ, ਛੇਤੀ ਤੂੰ ਡਰਾਈਵਰੀ ਸਿਖਾ। ਤੇ ਮੈਂ ਕਹਿ ਰਿਹਾ ਸੀਗਾ ਵੀ ਇਹ ਜੋ ਬੀਬਾ ਗਾ ਰਹੀ ਹੈ, ਗਾਇਕਾ ਗਾ ਰਹੀ ਹੈ, ਇਹਦੇ ਨਾਲ ਬੈਠ ਕੇ ਮੈਂ ਸਫ਼ਰ ਕੀਤਾ ਹੋਇਆ। ਸੋ ਤੁਸੀਂ ਵੀ ਮਜ਼ਾਕ ਹੀ ਮੰਨਦੇ ਹੋਵੋਗੇ। ਸੋ ਦੋਸਤੋ, ਗੱਲ ਸੱਚ ਹੈ, ਚਾਹੇ ਤੁਹਾਡੇ ਮੰਨਣ 'ਚ ਆਵੇ ਚਾਹੇ ਨਾ ਆਵੇ। ਸੋ ਮੇਰੀ ਉਮਰ ਵੀ ਵਾਹਵਾ ਹੋ ਗਈ ਹੈ, ਪਰ ਕੁਦਰਤੀ ਕਿਰਪਾ ਹੈ ਵਾਹਿਗੁਰੂ ਦੀ ਵੀ ਮੈਨੂੰ ਬੁਢੇਪਾ ਅਜੇ ਤੱਕ ਨਹੀਂ ਆਇਆ। ਸੋ ਇਹ ਬਹੁਤ ਪੁਰਾਣੀ ਗੱਲ ਹੈ, ਜਦੋਂ ਉਸ ਸਮੇਂ ਦੇ ਕਲਾਕਾਰ ਹੁੰਦੇ ਸੀਗੇ ਬਲਕਾਰ ਨਖੀਲਾ ਜੀ, ਤੇ ਜੋ ਬੀਬਾ ਛੇਤੀ ਜੋ ਡਰਾਈਵਰੀ ਦੇ ਸਿਖਾ, ਇਹ ਗਾਇਕਾ, ਇਹਦਾ ਨਾਮ ਹੈਗਾ ਸਰਨਜੀਤ ਸ਼ੰਮੀ, ਜੋ ਹੋਡਰ ਪਿੰਡ ਜੋ ਅੰਮ੍ਰਿਤਸਰ ਵਿੱਚ ਹੀ ਹੈ, ਤੇ ਉਹਦੇ ਨਾਲ ਜੋ ਗਾ ਰਹੇ ਆ ਗਾਇਕ ਬਾਈ ਸਾਗਰ, ਸਤਨਾਮ ਸਾਗਰ ਜੀ ਗੰਡੀ ਪਿੰਡ ਤੋਂ। ਸੋ ਇਹਨਾਂ ਦੇ ਵਿੱਚ ਕਿਤੇ ਨਾ ਥੋੜ੍ਹੀ ਬਹੁਤੀ ਹਰ ਇੱਕ ਦੇ ਹੋ ਜਾਂਦੀ ਅਣਬਣ ਹੋਈ, ਤੇ ਇਹ ਬੀਬਾ ਬਲਕਾਰ ਨਖੀਲਾ ਜੀ ਉਹਨਾਂ ਕੋਲੇ ਚਲੇ ਗਈ ਜੈਤੋ। ਬਾਈ ਬਲਕਾਰ ਨਖੀਲਾ ਜੀ ਨੇ ਮੈਨੂੰ ਵੀ ਫੋਨ ਲਾਇਆ ਵੀ ਤੇਰਾ ਵੀ ਗੀਤ ਆਪਾਂ ਸਟੇਜ ਤੇ ਬੋਲਾਂਗੇ ਤੇ ਤੂੰ ਵੀ ਆ ਜਾਵੀਂ। ਉਹ ਪਿੰਡ ਸੀ ਕਾਲੀਆ ਸਕੱਤਰਾ ਪਿੰਡ, ਕੁਛ ਇਹੋ ਜਿਹਾ ਸੀਗਾ, ਬਾਰਡਰ ਦੇ ਬਿਲਕੁਲ ਤਾਰਾਂ ਦੇ ਲਾਗੇ ਸੀਗਾ। ਤੇ ਉਸ ਟਾਈਮ ਬੀਬਾ ਜੀ ਜੋ ਸਰਨਜੀਤ ਸ਼ੰਮੀ ਜੀ ਅੱਜ ਕੱਲ੍ਹ ਬਹੁਤ ਮਕਬੂਲ ਹੋਏ ਆ, ਉਹਨਾਂ ਨੂੰ ਇੱਕ ਗੀਤ ਦਾ ਸਮਾਂ ਮਿਲਿਆ ਸੀਗਾ ਤੇ ਉਸ ਤੋਂ ਬਾਅਦ ਉਹ ਪਿੱਛੇ ਆ ਕੇ ਕੁਰਸੀ ਤੇ ਬੈਠ ਗਏ ਤੇ ਮੈਂ ਵੀ ਉਹਨਾਂ ਦੇ ਨਾਲ ਹੀ ਕੁਰਸੀ ਤੇ ਬੈਠਾ ਸੀ। ਤੇ ਨਾਲ ਨਾਲ ਲਵਜੋਤ ਰਾਣੀ ਜੀ ਤੇ ਮਨਜਿੰਦਰ ਗੁਲਸ਼ਨ ਜੀ, ਬਲਕਾਰ ਨਖੀਲਾ ਜੀ ਬਹੁਤ ਵਧੀਆ ਬਰਕਰਾਰ ਨਾਲੋਂ ਨਾਲ ਗਾਣਾ ਚੱਕ ਕੇ ਜੋ ਸਟੇਜ ਚਲਾ ਰਹੇ ਸੀ, ਤੇ ਅਸੀਂ ਦੋਵੇਂ ਹੋਰ ਵੀ ਬੈਠੇ ਸੀ। ਬੀਬਾ ਸ਼ੰਮੀ ਜੀ ਮਗਰ ਕੁਰਸੀ ਤੇ ਬੈਠੇ, ਬਹੁਤ ਉਦਾਸ ਚਿਹਰਾ ਲੈ ਕੇ ਬੈਠੀ ਸੀ। ਤੇ ਮੈਂ ਉਹਨਾਂ ਨੂੰ ਕਿਹਾ, ਕਹਿੰਦੇ ਕਹਿੰਦੇ ਮੈਂ ਕਹਿ ਦਿੱਤਾ ਜੀ ਕਿ ਤੁਸੀਂ ਦੁਬਾਰਾ ਫੇਰ ਹੀ ਜੋ ਤੁਹਾਡੇ ਸਾਥੀ ਸਹਾਇਕ ਕਲਾਕਾਰ ਆ, ਸਤਨਾਮ ਸਾਗਰ ਜੀ, ਉਹਨਾਂ ਨਾਲ ਹੀ ਚਲੇ ਜਾਓ। ਤੇ ਜੋ ਦੁਬਾਰਾ ਕਾਮਯਾਬੀ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਪਤਾ ਨਹੀਂ ਉਹ ਕਿਵੇਂ ਦੁਬਾਰਾ ਫੇਰ ਉਹਨਾਂ ਨਾਲ ਚਲੇ ਗਏ ਤੇ ਬਹੁਤ ਵਧੀਆ। ਫੇਰ ਮੈਂ ਆਪਦੇ ਪਿੰਡ ਵਿੱਚ ਵੀ ਅਖਾੜਾ ਲਵਾ, ਹੋਰ ਵੀ ਸਾਰੇ ਲੱਗਦੇ ਰਹੇ। ਉਹਨਾਂ ਨੇ ਇੱਕ ਗੀਤ ਗਾਇਆ ਸੀਗਾ, ਇਸੇ ਸਟੋਰੀ ਨੂੰ ਲੈ ਕੇ ਗਾਇਆ ਸੀਗਾ।
ਜਦੋਂ ਵਸਦੇ ਘਰ ਉੱਜੜਦੇ। ਰੰਗ ਰਾਗ ਤਮਾਸ਼ਿਆਂ ਦਾ ਮਾਲਕ ਕਦੇ ਆਪ ਤਮਾਸ਼ਾ ਬਣ ਜਾਂਦਾ। ਹੋ ਜਦੋਂ ਵਸਦੇ ਘਰ ਉੱਜੜਦੇ ਨੇ, ਲੋਕਾਂ ਦਾ ਹਾਸਾ ਬਣ ਜਾਂਦਾ। ਹੋ ਰੰਗ ਰਾਗ ਤਮਾਸ਼ਿਆਂ ਦਾ ਮਾਲਕ ਕਦੇ ਆਪ ਤਮਾਸ਼ਾ ਬਣ ਜਾਂਦਾ। ਜਦੋਂ ਵਸਦੇ ਘਰ ਉੱਜੜਦੇ ਨੇ, ਲੋਕਾਂ ਦਾ ਹਾਸਾ ਬਣ ਜਾਂਦਾ। ਲੰਘ ਗਏ ਪਾਣੀ ਜੋ ਤਾਂ ਇੱਕ ਵਾਰੀ ਪੁਲ ਥਾਣੀ, ਕਦੇ ਵਾਪਸ ਨਹੀਂ ਉਹ ਮੁੜਦੇ। ਜਾ ਮੁੜ ਜਾ ਸੋਹਣੀਏ ਨੀ, ਫੇਰ ਟੁੱਟੇ ਦਿਲ ਨਹੀਂ ਜੁੜਦੇ। ਜਾ ਮੁੜ ਜਾ ਸੋਹਣੀਏ ਨੀ, ਹਾਏ ਨੀ ਟੁੱਟੇ ਦਿਲ ਨਹੀਂ ਜੁੜਦੇ। ਸੋ ਦੋਸਤੋ, ਇਹ ਸਮਾਂ ਹੁੰਦਾ, ਅੱਜ ਤੋਂ 20 ਸਾਲ ਪਹਿਲਾਂ ਗਾਏ ਹੋਏ ਗੀਤ ਨੂੰ ਜੋ ਇੰਨੀ ਮਕਬੂਲਤਾ ਮਿਲੀ ਹੈ, ਜੋ ਇੰਨਾ ਪ੍ਰਸਿੱਧ ਹੋਇਆ, ਜੋ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਹੀਰੋ, ਵੱਡੇ ਵੱਡੇ ਡਾਇਰੈਕਟਰ, ਵੱਡੇ ਵੱਡੀਆਂ ਹੀਰੋਇਨਾਂ ਵੀ ਇਹਨਾਂ ਦੇ ਰੀਲ, ਜੋ ਗਾਣੇ ਦੇ ਉੱਤੇ ਰੀਲ ਬਣਾ ਰਹੇ ਆ। ਸੋ ਜੇ ਤੁਸੀਂ ਇਹਨਾਂ ਦਾ ਹੁਣ ਸਾਥ ਦਿੱਤਾ ਹੈ ਤੇ ਸਾਥ ਛੱਡਿਓ ਨਾ ਬਾਈ ਜੀ। ਆਹ ਜਿਹੜੇ ਵੱਡੇ ਵੱਡੇ ਐਕਟਰ ਸਾਹਿਬਾਨ ਆ, ਉਹ ਵੀ ਆਪਣੀਆਂ ਫਿਲਮਾਂ 'ਚ ਕਿਤੇ ਰੋਲ ਦੇਣ ਤੇ ਇਹਨਾਂ ਦੀ ਗਾਇਕੀ ਵੀ ਸਫਲ ਹੋ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਸਫਲ ਹੋ ਜਾਵੇ। ਸੋ ਇੰਨਾ ਕੁਛ ਕਹਿੰਦੇ ਹੋਏ ਦੁਬਾਰਾ ਫੇਰ ਮਿਲਦੇ ਹੋ। ਸੋ ਇਹਨਾਂ ਬਾਰੇ ਮੈਂ ਦੱਸ ਰਿਹਾ ਵੀ ਹੁਣ ਤੁਸੀਂ ਆਪਦੇ ਕਮੈਂਟਾਂ ਵਿੱਚ ਦੱਸਿਓ ਵੀ ਇਹਨਾਂ ਦੀ ਵੀਡੀਓ ਬਣਾ ਦੇਣੀ ਚਾਹੀਦੀ ਆ, ਛੇਤੀ ਦੇ ਡਰਾਈਵਰੀ ਸਿਖਾ, ਕਿ ਨਹੀਂ ਬਣਾਉਣੀ। ਸੋ ਦੋਸਤੋ, ਮੇਰੇ ਦਿਲ ਦੀ ਭਾਵਨਾ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਇਹ ਗੱਲ ਬਿਲਕੁਲ ਸੱਚੀ ਹੈ। ਤੁਸੀਂ ਬਲਕਾਰ ਨਖੀਲਾ ਜੀ ਨੂੰ ਵੀ ਫੋਨ ਲਾ ਕੇ ਪੁੱਛ ਲਿਓ ਵੀ ਮੇਰੇ ਗੀਤ ਗਾਏ ਹੋਏ ਉਹਨਾਂ ਨੇ। ਸਮੇਂ ਦੀ ਗੱਲ ਹੈ, ਅੱਜ ਉਹ ਵੱਡੇ ਮਹਾਨ ਕਲਾਕਾਰ ਬਣ ਗਏ। ਅਸੀਂ ਵੀ ਗਾਉਣ ਦਾ ਸ਼ੌਂਕ ਰੱਖਦੇ, ਪਰ ਇਹ ਸਮੇਂ ਦੀ ਗੱਲ ਹੁੰਦੀ ਆ। ਇੰਨਾ ਕੁਛ ਕਹਿੰਦੇ ਹੋਏ ਦੁਬਾਰਾ ਫੇਰ ਮਿਲਦੇ ਹਾਂ। ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।